ਕਿਸਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜੋਸ਼ ਇੰਨਾ ਹੈ ਕਿ ਕਰਨਾਲ ਦਾ ਟੋਲ ਫ੍ਰੀ ਕਰ ਦਿੱਤਾ ਹੈ। ਅਸੀਂ ਕਰਨਾਲ ਦੇ ਟੋਲ ਦੇ ਉੱਪਰ ਖੜੇ ਹਾਂ, ਪਰ ਕਿਸਾਨਾਂ ਨੇ ਕਿਹਾ ਹੈ ਕਿ ਅਸੀਂ ਟੋਲ ਨਹੀਂ ਕਿਸੇ ਨੂੰ ਲੈਣ ਦਿਆਂਗੇ। ਸਾਡੇ ਕਿਸਾਨ ਵੀਰ ਆਉਣੇ ਨੇ, ਕਿਸਾਨ ਭਾਈਚਾਰੇ ਦੇ ਲੋਕ ਆਉਣੇ ਨੇ, ਪਰ ਅਸੀਂ ਕਿਸੇ ਨੂੰ ਵੀ ਟੋਲ ਇੱਥੇ ਨਹੀਂ ਦੇਣ ਦੇਣਾ। ਜਿੰਨੀਆਂ ਵੀ ਗੱਡੀਆਂ ਨੇ, ਇਹ ਤੁਸੀਂ ਦੇਖੋ ਕਿ ਮੁਫਤ ਜਾ ਰਹੀਆਂ ਨੇ, ਗੱਡੀ ਦੇ ਨੰਬਰ ਤੱਕ ਨੋਟ ਨਹੀਂ ਕਰਨ ਦਿੱਤੇ ਜਾ ਰਹੇ। ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਕਰਨਾਲ ਦੀਆਂ। ਹਰਿਆਣਾ ਦੇ ਵਿੱਚ ਸਾਰੇ ਟੋਲ ਪਲਾਜ਼ੇ ਚੱਲ ਰਹੇ ਸੀ, ਤਾਂ ਉਹ ਦੇਖੋ ਕਿ ਜਿਹੜੇ ਗੇਟ ਨੇ ਉਹ ਘੁਮਾ ਕੇ ਪਾਸੇ ਕਰ ਦਿੱਤੇ ਨੇ ਕਿਸਾਨਾਂ ਨੇ। ਤਾਂ ਆਹ ਦੇਖੋ, ਕਿਸਾਨਾਂ ਦੀਆਂ ਗੱਡੀਆਂ ਮੁਫਤ ਟੋਲ ਦੇ ਟੋਲ ਦਿੱਤੇ ਬਿਨਾਂ ਹੀ ਲੰਘ ਰਹੀਆਂ ਨੇ, ਕਿਉਂਕਿ ਕਿਸਾਨ ਦੇ ਵਿੱਚੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਅੱਜ ਦਿੱਲੀ ਕੂਚ ਕਰਨੀ ਹੈ, ਸਾਰੇ ਬਾਰਡਰ ਜਿਹੜੇ ਆ ਲੰਘ ਰਹੇ ਆ। ਇਹ ਕਿਸਾਨਾਂ ਦੇ ਹੱਕ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਕੋਈ ਵੀ ਟੋਲ ਨਹੀਂ ਲੱਗਣ ਦਿਆਂਗੇ, ਕੋਈ ਪੈਸਾ ਨਹੀਂ ਲੱਗਣ ਦਿਆਂਗੇ। ਕਿਸਾਨਾਂ ਨੇ ਇੱਥੇ ਆ ਕੇ ਟੋਲ ਫ੍ਰੀ ਕਰ ਦਿੱਤਾ। ਤਾਂ ਇਹ ਦੇਖੋ ਤਸਵੀਰਾਂ। ਬਾਈ ਜੀ, ਫ੍ਰੀ ਕਰ ਦਿੱਤਾ ਟੋਲ ਸਾਰਾ?
ਹਾਂਜੀ ਹਾਂਜੀ, ਬਿਲਕੁਲ ਫ੍ਰੀ ਕਰ ਦਿੱਤਾ ਜੀ।
ਅੱਗੇ ਦੇ ਵੀ ਕਰੋਗੇ ਜਾ ਕੇ?
ਹਾਂਜੀ ਹਾਂਜੀ, ਸਾਰੇ ਟੋਲ ਫ੍ਰੀ ਕਰਾਂਗੇ।
ਦਿੱਲੀ ਜਾਓਗੇ। ਤਾਂ ਇਹ ਦੇਖੋ ਨੌਜਵਾਨਾਂ ਨੇ। ਬਾਈ ਜੀ, ਕੀ ਕਹਿੰਦੇ ਨੇ ਇਹ ਤੁਹਾਨੂੰ? ਕਹਿੰਦੇ ਨੇ ਕੋਈ ਗੱਲ ਤਾਂ ਨਹੀਂ ਕਰਦੇ ਇਹ?
ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਕਰ ਰਹੇ ਤੇ ਹੈਲਪ ਹੀ ਕਰ ਰਹੇ ਨੇ। ਉਹਨਾਂ ਨੇ ਜਾਓ, ਤੁ- ਕੋਈ ਚੱਕਰ ਨਹੀਂ ਹੈਗਾ।
ਇਹ ਲੰਘਾ ਰਹੇ ਨੇ, ਇਹਨਾਂ ਨੇ ਕੋਈ ਗੱਲ ਨਹੀਂ।
ਪਹਿਲਾਂ ਥੋੜਾ ਜਿਹਾ ਕੀਤਾ ਸੀ, ਫਿਰ ਅਸੀਂ ਭੰਨਤਾ ਟੂਲ ਟਾਲ ਜਿਹਾ।
ਬਾਈ ਜੀ, ਇਹ ਤਾਂ ਵਿਚਾਰੇ ਆਪ ਜ਼ਿਮੀਂਦਾਰਾਂ ਦਾ ਕਹਿੰਦੇ, ਕਦੇ ਪੁੱਤਾਂ ਵੀ ਸਾਨੂੰ ਆਪ ਕਹਿੰਦੇ ਅਸੀਂ ਨੌਕਰੀ ਕਰਦੇ ਹਾਂ, ਮਜਬੂਰੀ ਹੈ ਸਾਨੂੰ, ਕਹਿੰਦੇ ਫਸਲ ਦਾ ਰੇਟ ਦਵਾਇਆ ਜਾਵੇ।
ਤੇ
ਨਾਲ ਚੱਲਦੇ ਆਓ, ਤੁਹਾਡੇ ਨਾਲ ਹੀ ਆ। ਤਾਂ ਦੇਖੋ ਕਿ ਕਿਸੇ ਨੂੰ ਵੀ ਟੋਲ ਜਿਹੜਾ ਆ ਨਹੀਂ ਲੈਣ ਦਿਆਂਗੇ। ਕਹਿੰਦੇ ਨੇ ਕਿ ਟੋਲ ਅਸੀਂ ਨਹੀਂ ਲੈਣ ਦਿਆਂਗੇ, ਸਾਰੇ ਟੋਲ ਫ੍ਰੀ ਕਰ ਦਿੱਤੇ ਨੇ। ਦੇਖੋ, ਕਿਸੇ ਨੂੰ ਕੋਈ ਵੀ ਪੈਸਾ ਨਹੀਂ ਦੇਣ ਦਿੱਤਾ ਜਾ ਰਿਹਾ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਸਾਨਾਂ ਦੀਆਂ ਗੱਡੀਆਂ ਆ ਰਹੀਆਂ ਨੇ, ਕਿਸਾਨ ਦਿੱਲੀ ਨੂੰ ਜਾ ਰਹੇ ਨੇ। ਤਾਂ ਇਹ ਦੇਖੋ ਕਿ ਟੋਲ ਮੁਫਤ ਕਰ ਦਿੱਤਾ ਹੈ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਅਸੀਂ ਤਾਂ ਇਹ ਦੇਖੋ ਤਸਵੀਰਾਂ ਕਰਨਾਲ ਦੇ ਟੋਲ ਦੀਆਂ ਨੇ। ਬਾਈ ਜੀ, ਕੋਈ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ, ਕਿੰਤੂ ਪਰੰਤੂ ਤਾਂ ਨਹੀਂ ਕਰ ਰਹੇ, ਸਾਥ ਦੇ ਰਹੇ ਨੇ?
ਹਾਂ ਜੀ, ਅਸ ਪੂਰਾ ਸਾਥ ਦੇ ਰਹੇ ਨੇ ਸਾਡਾ। ਸਾਨੂੰ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਨਾਲ ਹਰ ਇੱਕ ਪੁਲਿਸ ਅਧਿਕਾਰੀ ਵੀ ਸਾਥ ਦੇ ਰਹੇ ਨੇ ਸਾਡਾ ਪੂਰਾ। ਹਾਂ,
ਤਾਂ ਆਹ ਦੇਖੋ ਕਿ ਜਿਹੜੀ ਵੀ ਗੱਡੀ ਆਊਗੀ, ਕਿਸਾਨਾਂ ਨੇ ਕਿਹਾ ਕਿ ਟੋਲ ਤੁਸੀਂ ਫ੍ਰੀ ਕਰ ਦਿਓ, ਟੋਲ ਨਹੀਂ ਲੱਗਣ ਦਿਆਂਗੇ। ਆ ਬੈਰੀ
ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਸਾਡੇ ਨਾਲ ਨੇ, ਨਾਲ ਖੜੇ ਨੇ। ਉਹਨਾਂ ਨੂੰ ਸਾਨੂੰ ਕੋਈ ਰੋਕਿਆ ਨਹੀਂ, ਸਾਨੂੰ ਰੋਕ ਟੋਕ ਕੋਈ ਨਹੀਂ ਕਰੀ ਇਹਨਾਂ ਨੇ ਸਾਡੇ ਲਈ। ਹਾਂਜੀ,
ਤਾਂ ਉਹ ਕਹਿੰਦੇ ਨੇ ਕਿ ਇਕੱਲੀ ਕਿਸਾਨਾਂ ਦੀ ਗੱਡੀ ਲੰਘਣ ਦਿਆਂਗੇ।
ਨਹੀਂ ਜੀ ਨਹੀਂ, ਸਾਰੀਆਂ ਗੱਡੀਆਂ ਹੀ ਜਾਣਗੀਆਂ ਅੱਜ। ਹਾਂ ਜੀ, ਕੋਈ ਪਰੇਸ਼ਾਨ ਜੇ ਕੋਈ ਜੇ ਇਹਨਾਂ ਨੇ ਸਿਰਫ ਕਿਸਾਨਾਂ ਦੀ ਲੰਘਣ ਦਿੱਤੀਆਂ ਤਾਂ ਜਾਮ ਲੱਗ ਜਾਊਗਾ, ਉਹਦੇ ਕਰਕੇ ਅਸੀਂ ਸਾਰੀਆਂ ਲੰਘਾਉਣੀਆਂ ਨੇ।
ਕੀ ਕਹਿਣਾ ਚਾਹੁੰਦੇ?
ਹਾਂ ਜੀ,
ਇਹ ਦੇਖੋ ਕਿ ਕਹਿੰਦੇ ਨੇ ਕਿ ਪ੍ਰਾਈਵੇਟ ਵਾਲੇ ਜਿਹੜੇ ਲੈਂਦੇ ਨੇ ਉਹ ਦੇ ਰਹੇ ਨੇ, ਪਰ ਕਿਸਾਨਾਂ ਦੇ ਕੋਈ ਟੋਲ ਨਹੀਂ ਲੱਗਣ ਦਿਆਂਗੇ। ਤਾਂ ਇਹ ਦੇਖੋ,
ਕੋਈ ਕਿਰਾਏ ਤੇ, ਕੋਈ ਟੈਕਸੀ ਆ, ਕੋਈ ਉਹ ਗੱਡੀ ਲੰਘੂਗੀ, ਉਹ ਤੋਂ ਲੈ ਲੈਣ, ਬੇਸ਼ੱਕ ਲੈ ਲੈਣ, ਪਰ ਜਿੰਨੇ ਵੀ ਸਾਡੇ ਨਾਲ ਗੱਡੀਆਂ ਨੇ ਜਾਂ ਟਰਾਲੀਆਂ ਨੇ, ਮੋਟਰਸਾਈਕਲ ਆ, ਕੋਈ ਵੀ ਕਾਰ ਆ ਗੱਡੀ, ਉਸ ਗੱਡੀ ਦੀ ਪਰਚੀ ਨਹੀਂ ਲੱਗਣ ਦਿੱਤਾ ਜੀ ਹੁਣ।
ਇਹ ਇਹ ਤੁਹਾਡਾ ਤਰਕ ਬਾਈ ਜੀ, ਤੁਹਾਡਾ ਤਰਕ ਇਹ ਹੈ ਕਿ ਜਾਮ ਲੱਗ ਜਾਊਗਾ?
ਹਾਂਜੀ ਹਾਂਜੀ, ਜਾਮ ਲੱਗ ਜਾਣਾ ਜੇ ਅਸੀਂ ਰੋਕਤੀਆਂ ਤਾਂ ਜਾਮ ਲੱਗ ਜਾਣਾ ਜੀ ਇਹਨਾਂ ਨੇ ਰੋਕਤੀਆਂ ਜੇ।
ਮਤਲਬ ਪ੍ਰਾਈਵੇਟ ਗੱਡੀਆਂ, ਕਿਉਂਕਿ ਜੇ ਜ਼ਿਆਦਾ ਮਾਤਰਾ 'ਚ ਗੱਡੀਆਂ ਆ ਰਹੀਆਂ ਨੇ ਪਿੱਛੇ, ਕਿ ਤੁਸੀਂ
ਸਾਡੀਆਂ ਦੋ ਲਾਈਨਾਂ ਉਹਨਾਂ ਨੇ ਅਲੱਗ ਖੋਲਤੀਆਂ ਜੀ, ਸਾਡੀਆਂ ਆਪਣੀਆਂ ਉਧਰ ਨੂੰ ਜਾਈ ਜਾਣੀਆਂ ਨੇ ਉਸ ਪਾਸੇ ਨੂੰ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ।
ਕੋਈ ਚੱਕਰ ਨਹੀਂ, ਸਾਨੂੰ ਕੋਈ ਐਡਾ ਉਹ ਨਹੀਂ। ਸਾਡੀਆਂ ਦੋ ਲਾਈਨਾਂ ਨਿਕਲੀ ਜਾਣ, ਟਰਾਲੀਆਂ ਨਿਕਲੀ ਜਾਣ, ਸਾਡੀਆਂ ਗੱਡੀਆਂ ਜਿੰਨੀਆਂ ਸਾਡੀਆਂ ਝੰਡੇ ਕਿਸਾਨ ਯੂਨੀਅਨ ਦੇ ਸਾਰੀਆਂ ਗੱਡੀਆਂ ਨੇ, ਟਰਾਲੀਆਂ ਨੇ, ਕੋਈ ਵੀ ਰੋਕੀ ਨਾ ਜਾਵੇ।
ਹਾਂ, ਤਾਂ ਇਹ ਦੇਖੋ ਕਿ आप अकेली किसानों की गाड़ी निकालोगे या प्राइवेट सारी निकालोगे?
प्राइवेट गाड़ियां नहीं निकलेंगी सब, किसान यूनियन की गाड़ियां निकलेंगी सब।
किसान यूनियन की गाड़ी फ्री में निकलेगी?
हाँ जी, हाँ जी, कितनी जितनी गाड़ियां होंगी सभी निकलेंगी जी।
जिसपे झंडा लगा होगा वो फ्री निकलेगी?
वो फ्री निकलेंगी सब।
ਤਾਂ ਇਹ ਦੇਖੋ, ਕਹਿੰਦੇ ਨੇ ਕਿ ਪ੍ਰਾਈਵੇਟ ਗੱਡੀ ਨੂੰ ਨਹੀਂ ਨਿਕਲਣ ਦਿਆਂਗੇ ਅਸੀਂ, ਪ੍ਰਾਈਵੇਟ ਗੱਡੀ ਤੋਂ ਪੈਸੇ ਲੈਵਾਂਗੇ, ਪਰ ਜਿਹਦੇ ਉੱਤੇ ਕਿਸਾਨੀ ਝੰਡਾ ਲੱਗਾ ਹੋਊਗਾ, ਕਿਸਾਨੀ ਸੰਘਰਸ਼ ਦਾ ਝੰਡਾ ਲੱਗਾ ਹੋਊਗਾ, ਉਸ ਨੂੰ ਅਸੀਂ ਲੰਘਣ ਦਿਆਂਗੇ, ਉਹਦੇ ਕੋਲ ਪੈਸੇ ਨਹੀਂ ਲਵਾਂਗੇ। ਨੌਜਵਾਨਾਂ ਦਾ ਤਰਕ ਇਹ ਹੈ ਕਿ ਜਦੋਂ ਗੱਡੀਆਂ ਜ਼ਿਆਦਾ ਆਉਣੀਆਂ ਨੇ ਤਾਂ ਜੇ ਉਹਨਾਂ ਤੋਂ ਟੋਲ ਲੈਣ ਲੱਗੇ ਤਾਂ ਫਿਰ ਇੱਥੇ ਜਾਮ ਲੱਗੂਗਾ, ਕਿਉਂਕਿ ਅਜੇ ਪੈਂਡਾ ਬਹੁਤ ਆ, ਦਿੱਲੀ ਨੂੰ ਅਜੇ ਕੂਚ ਕਰਨੀ ਆ, ਕਿਉਂਕਿ ਪਾਣੀਪਤ ਵੀ ਕਿਹਾ ਜਾ ਰਿਹਾ ਕਿ ਇੱਕ ਵੱਡਾ ਕਾਫਲਾ ਪੁਲਿਸ ਦਾ ਖੜਾ ਏ ਇਹਨਾਂ ਨੂੰ ਰੋਕਣ ਦੇ ਲਈ। ਤਾਂ ਉਸ ਤੋਂ ਬਾਅਦ ਦਿੱਲੀ ਦੇ ਬਾਰਡਰ ਦੇ ਉੱਪਰ ਵੀ ਖੜੇ ਨੇ। ਤਾਂ ਦੇਖੋ ਗੱਡੀਆਂ ਫ੍ਰੀ ਲੰਘਾ ਰਹੇ ਨੇ, ਗੱਡੀਆਂ ਕਿਸਾਨ ਸੰਘਰਸ਼ ਦੀਆਂ, ਕਿਸਾਨੀ ਸੰਘਰਸ਼ ਦੀਆਂ ਫ੍ਰੀ ਲੰਘ ਰਹੀਆਂ ਨੇ, ਪੈਸਾ ਕੋਈ ਵੀ ਨਹੀਂ ਲਿਆ ਜਾ ਰਿਹਾ। ਟੋਲ ਦੇ ਜੋ ਮੈਨੇਜਰ ਨੇ ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਅਸੀਂ ਪ੍ਰਾਈਵੇਟ ਗੱਡੀਆਂ ਤੋਂ ਪੈਸੇ ਲਵਾਂਗੇ, ਜਿਨ੍ਹਾਂ ਦੇ ਉੱਪਰ ਸੰਘਰਸ਼ੀ ਝੰਡੇ ਲੱਗੇ ਹੋਣਗੇ ਉਹਨਾਂ ਤੋਂ ਪੈਸੇ ਨਹੀਂ ਲਵਾਂਗੇ। ਬਾਈ ਜੀ, ਕੋਈ ਗਲਤ ਤਾਂ ਨਹੀਂ ਕਰ ਰਹੇ ਹੋ ਇਹ ਚੀਜ਼?
ਨਹੀਂ ਵੀਰੇ ਨਹੀਂ, ਸਭ ਸਹੀ ਕਰ ਰਹੇ ਨੇ ਇਹ।
ਕੀ ਕੀ ਤਰਕ ਹੈ ਤੁਹਾਡਾ, ਕਿਉਂ ਤੁਸੀਂ ਰੋਕ ਰਹੇ ਹੋ ਉਹਨੂੰ?
ਕੀ ਜੀ ਵੀਰੇ?
ਮਤਲਬ ਕਿਉਂ ਕਿਉਂ ਤੁਸੀਂ ਇਹ ਕਹਿ ਰਹੇ ਹੋ ਕਿ ਫ੍ਰੀ ਕਰ ਦਿਓ ਟੋਲ ਨੂੰ, ਕਿਉਂ ਕਿਸਾਨਾਂ ਦੀਆਂ ਗੱਡੀਆਂ ਫ੍ਰੀ ਲੰਘਾਉਣ ਲਈ ਕਹਿ ਰਹੇ ਹੋ?
ਕਿਉਂਕਿ ਵੀਰੇ ਅਸੀਂ ਆਪਣਾ ਹੱਕ ਲੈਣ ਜਾ ਰਹੇ ਹਾਂ ਦਿੱਲੀ ਲਈ, ਕਿਉਂਕਿ ਮੋਦੀ ਸਾਡਾ ਹੱਕ ਖੋ ਰਿਹਾ ਹੈ, ਇਸ ਲਈ ਅਸੀਂ ਇਹ ਫ੍ਰੀ ਕਰਾਇਆ ਟੋਲ ਪਲਾਜ਼ੇ, ਕਿਉਂਕਿ ਸਾਡੀ ਕਿਸਾਨਾਂ ਵਾਲੀ ਗੱਡੀਆਂ ਦਾ ਟੋਲ ਟੈਕਸ ਨਾ ਲਿੱਤਾ ਜਾਵੇ, ਪੈਸੇ ਨਾ ਲਿੱਤਾ ਜਾਵੇ।
ਇਹ ਦੇਖੋ ਗੱਡੀਆਂ ਜਿਹੜੀਆਂ ਨੇ ਮੁਫਤ ਮੁਫਤ ਗੱਡੀਆਂ ਜਾ ਰਹੀਆਂ ਨੇ, ਕੋਈ ਟੋਲ ਨਹੀਂ ਕਿਸੇ ਤੋਂ ਲੈ ਰਹੇ ਇਹ ਕਿਸਾਨ, ਕਿਉਂਕਿ ਕਿਸਾਨ ਕਹਿੰਦੇ ਨੇ ਅਸੀਂ ਦਿੱਲੀ ਨੂੰ ਜਾਣਾ ਏ, ਜੇ ਕੋਈ ਕਿਸਾਨੀ ਗੱਡੀ ਆਉਂਦੀ ਹੈ, ਕਿਸਾਨਾਂ ਦੀ ਗੱਡੀ ਆਉਂਦੀ ਤਾਂ ਉਤੋਂ ਟੋਲ ਨਹੀਂ ਲਿਆ ਜਾਊਗਾ। ਬਾਈ ਜੀ, ਜੇ ਇਹਨੂੰ ਦੂਜੇ ਪਾਸੋਂ ਦੇਖੀਏ ਸਰਦਾਰ ਸਾਹਿਬ, ਤਾਂ ਕਈ ਲੋਕ ਗਲਤ ਮਤਲਬ ਕੱਢਣਗੇ ਕਿ ਨੌਜਵਾਨ ਬਦਮਾਸ਼ੀ ਕਰ ਰਹੇ ਨੇ।
ਹਾਂਜੀ, ਇਹ ਬਦਮਾਸ਼ੀ ਕੋਈ ਨਹੀਂ, ਆਪਣੇ ਹੱਕ ਵਾਸਤੇ ਅਸੀਂ ਜਾ ਰਹੇ ਹਾਂ ਜੀ, ਬਦਮਾਸ਼ੀ ਕੋਈ ਨਹੀਂ ਇਹਦੇ 'ਚ। ਇਹ ਕਿਸਾਨ ਬਹੁਤ ਸੰਘਰਸ਼ ਕਰ ਰਿਹਾ ਜੀ, ਬਹੁਤ ਦੇਰ ਤੋਂ ਸੰਘਰਸ਼ ਕਰ ਰਿਹਾ, ਇਹਨੂੰ ਦਿੱਲੀ ਜਾਣ ਵਾਸਤੇ ਮਿਲ- ਰਸਤਾ ਮਿਲਣਾ ਚਾਹੀਦਾ ਜੀ। ਇਹ ਕੋਈ ਬਿਜ਼ਨਸ ਵਾਸਤੇ ਨਹੀਂ ਜਾ ਰਿਹਾ, ਆਪਣੇ ਹੱਕਾਂ ਵਾਸਤੇ ਜਾ ਰਿਹਾ। ਅਸੀਂ ਦਿੱਲੀ ਜਾ ਕੇ ਹਟਾਂਗੇ। ਪੰਜ ਬਾਰਡਰ ਅਸੀਂ ਤੋੜ ਦਿੱਤੇ ਹੈ, ਅੱਗੇ ਛੇਵਾਂ ਤੇ ਛੇਵੀਂ ਦੀ ਤਿਆਰੀ ਹੈ ਜੀ।
ਆਹ ਦੇਖੋ, ਤਾਂ ਇਹ ਦੇਖੋ ਪਹਿਲਾਂ ਪਿਆਰ ਨਾਲ ਕਿਹਾ ਜਾਂਦਾ,
ਪਿਆਰ ਨਾਲ ਮੰਨ ਨਹੀਂ ਰਹੇ ਬਾਈ ਜੀ ਇਹ, ਇਹ ਹੁਣ ਆਪਣੇ ਆਪ ਜਿੱਦ ਪਕਾਉਣ ਵਾਲੀ ਗੱਲ ਕਰ ਰਹੇ ਨੇ।
ਛੇ ਮਹੀਨੇ, ਦੋ ਮਹੀਨੇ ਤੋਂ ਬੰਦ ਹੈ ਬਾਬਾ ਜੀ। ਹਾਂ ਜੀ।
ਤਾਂ ਇਹ ਹਰਿਆਣੇ ਦੇ ਵਿੱਚ ਖੁੱਲੇ ਸੀਗੇ, ਪਰ ਅੱਜ ਕਿਸਾਨਾਂ ਨੇ ਆ ਕੇ ਇੱਥੇ ਵੀ ਬੰਦ ਕਰਵਾ ਦਿੱਤੇ। ਤਾਂ ਇਦਾਂ ਤਾਂ ਨਹੀਂ ਹੋਊਗਾ ਕਿ ਫਾਸਟੈਗ ਦਾ ਤਾਂ ਲੱਗਾ ਆ, ਫਾਸਟੈਗ ਰਾਹੀਂ ਪੈਸੇ ਕੱਟੇ ਜਾਣਗੇ?
ਨਹੀਂ ਨਹੀਂ ਬਾਈ ਜੀ, ਜਦ ਕੋਈ ਕਟਾਊਗਾ ਹੀ ਨਹੀਂ ਕਿਸੇ ਕਿਤੇ, ਕੋਈ ਚੱਕਰ ਹੀ ਨਹੀਂ। ਹਾਂ।
ਐਦਾਂ ਕੱਟੇ ਨਹੀਂ ਜਾਣਗੇ। ਜਦੋਂ ਇਹ ਜੇ ਸਾਨੂੰ ਕੋਈ ਪਰੇਸ਼ਾਨੀ ਆਊਗੀ ਜਾਂ ਇਹ ਕਰਨਗੇ ਤਾਂ ਕੋਈ ਨਾ ਕੋਈ ਦਿੱਕਤ ਖੜੀ ਹੋਊਗੀ। ਜੇ ਪਿਆਰ ਨਾਲ ਆਪੇ ਕਹਿਣਗੇ ਲੰਘੀ ਜਾਓ ਤਾਂ ਗੱਡੀਆਂ ਲੰਘੀ ਜਾਣਗੀਆਂ। ਇਹਨਾਂ ਨੂੰ ਕੋਈ ਕੋਈ ਕੁਝ ਨਹੀਂ ਕਹਿ ਰਿਹਾ, ਠੀਕ ਹੈ ਜੀ, ਕੋਈ ਕੁਝ ਨਹੀਂ ਕਹਿੰਦਾ।
ਤੁਸੀਂ ਇਹ ਗੱਲ ਇਹਨਾਂ ਨੂੰ ਕਹਿ ਕੇ ਹੁਣ ਚੱਲੇ ਹੋ ਕਿ ਜਾਂ ਫਿਰ ਇੱਥੇ ਰੁਕੋ?
ਖੜੇ ਆ ਬਾਈ ਜੀ, ਗੱਡੀਆਂ ਕਢਾਵਾਂਗੇ ਅਸੀਂ। ਆਹ ਦੇਖੋ, ਆਹ ਗੱਡੀਆਂ ਸਾਡੀਆਂ ਖੜੀਆਂ ਨੇ, ਅਸੀਂ ਗੱਡੀਆਂ ਕਢਾਵਾਂਗੇ ਜਿੰਨੇ ਕੋਈ ਸਾਡੇ ਬੰਦੇ ਨੂੰ ਕੋਈ ਦਿੱਕਤ ਨਾ ਆਵੇ, ਜਿਹੜੀਆਂ ਗੱਡੀਆਂ ਪਿੱਛੋਂ ਆ ਰਹੀਆਂ ਸਾਡੀਆਂ।
ਕੋਈ ਐਂ ਤਾਂ ਨਹੀਂ ਹੁੱਲੜਬਾਜੀ ਵਾਲੀ ਕੋਈ ਕੰਮ ਤਾਂ ਨਹੀਂ?
ਨਹੀਂ ਨਹੀਂ ਨਹੀਂ, ਐਸਾ ਕੋਈ ਚੱਕਰ ਨਹੀਂ ਬਾਈ ਜੀ, ਅਸੀਂ ਕੋਈ ਲੜਨ ਭਿੜਨ ਨਹੀਂ ਆਏ। ਇਹ ਤਾਂ ਜੇ ਕੋਈ ਇਹ ਪਹਿਲ ਕਰਦੇ ਨੇ ਤਾਂ ਕਿ ਸਾਡੇ ਵੀਰ ਸਾਰੇ ਫਿਰ ਸਾਡੇ ਨਾਲ ਨੇ, ਫਿਰ ਜਿਵੇਂ ਇਹ ਚੱਲਣਗੇ ਉਦਾਂ ਹੀ ਅਸੀਂ ਚੱਲਾਂਗੇ।
ਉਹ ਦੇਖੋ ਉਤਲੇ ਪਾਸੋਂ ਤਾਂ ਮੈਨੂੰ ਲੱਗਦਾ ਕਿ ਅਜੇ ਤੁਹਾਡਾ ਚੰਗੀ ਤਰ੍ਹਾਂ ਸਾਥ ਨਹੀਂ ਦੇ ਰਹੇ, ਤਾਂ ਹੀ ਉਹ ਥੋੜੀ ਜੀ ਦਿੱਕਤ।
ਨਹੀਂ ਨਹੀਂ ਬਾਈ ਜੀ, ਪਤਾ ਕੀ ਆ, ਇਹ ਸਾਡੀਆਂ ਕੁਝ ਗੱਡੀਆਂ ਆਈਆਂ ਨੇ ਪਿੱਛੇ, ਬੈਰੀਅਲ ਤੋੜ ਕੇ ਆਏ ਆ ਅਸੀਂ, ਉਸ ਚੀਜ਼ ਕਰਕੇ ਅਸੀਂ ਥੋੜੇ ਜਿਹੇ ਬੰਦੇ ਆਏ ਆ ਅੱਗੇ, ਪਿੱਛੇ ਜਿਹੜੀਆਂ ਟਰਾਲੀਆਂ ਨੇ, ਕਾਫਲਾ ਕਾਫੀ ਸਾਡਾ ਪਿੱਛੇ ਆ ਰਿਹਾ, ਉਹਦੇ ਕਰਕੇ ਇਹਨਾਂ ਨੇ ਤਾਂ ਦਿਖਣਾ ਵੀ ਨਹੀਂ ਕਿਸੇ ਨੇ ਉਰੇ। ਹਾਂ, ਜੋ ਜੋ ਕਹਿ ਰੋਕ ਰਹੇ ਨੇ ਨਾ, ਉਹ ਤਾਂ ਇਹਨਾਂ ਨੇ ਦਿਖਣਾ ਵੀ ਨਹੀਂ ਕਿਸੇ ਨੇ ਉਰੇ ਸਾਨੂੰ। ਇਹ ਤਾਂ ਰਾਹ ਛੱਡਣਗੇ ਆਪਣੇ ਆਪ ਵੀ ਹਾਂ ਜਾਓ। ਇਹ ਤਾਂ ਕੁਝ ਮੇਨ ਬੰਦੇ ਆਏ ਨੇ ਸਾਡੇ।
कोई शिकायत नहीं है? कोई आपको कोई आपको शिकायत तो नहीं है इन, इनके साथ?
हमें कोई।
ਕੋਈ ਸ਼ਿਕਾਇਤ ਨਹੀਂ ਆ। ਤਾਂ ਲੈ ਕੇ ਜਾ ਰਹੇ ਨੇ ਕਿਸਾਨ, ਕਹਿੰਦੇ ਨੇ ਕਿ ਅਸੀਂ ਜਿਹੜੀਆਂ ਕਿਸਾਨ ਦੀਆਂ ਗੱਡੀਆਂ ਨੇ ਉਹਨਾਂ ਨੂੰ ਅਸੀਂ ਟੋਲ ਫ੍ਰੀ ਲੰਘਾਵਾਂਗੇ ਅਤੇ ਜਿਹੜੀਆਂ ਪ੍ਰਾਈਵੇਟ ਗੱਡੀਆਂ ਨੇ ਉਹ ਮੈਨੇਜਰ ਕਹਿੰਦੇ ਨੇ ਕਿ ਅਸੀਂ ਉਹਨਾਂ ਕੋਲੋਂ ਪੈਸੇ ਲਵਾਂਗੇ। ਅਸੀਂ ਇਸ ਵੇਲੇ ਕਰਨਾਲ ਦੇ ਟੋਲ ਦੇ ਉੱਪਰ ਖੜੇ ਆ ਤੇ ਨੌਜਵਾਨ, ਹਾਲਾਂਕਿ ਇੱਕ ਪਾਸੇ ਇਹ ਵੀ ਗੱਲ ਹੋ ਜਾਂਦੀ ਹੈ ਕਿ ਕਿਤੇ ਨੌਜਵਾਨ ਹੁੱਲੜਬਾਜੀ ਤਾਂ ਨਹੀਂ ਕਰਦੇ, ਪਰ ਨੌਜਵਾਨਾਂ ਦਾ ਤਰਕ ਇਹ ਹੈ ਕਿ ਟਰਾਲੀਆਂ ਆਉਣੀਆਂ ਨੇ, ਸੈਂਕੜਿਆਂ ਦੇ ਹਿਸਾਬ ਨਾਲ ਟਰਾਲੀਆਂ ਆਉਣਗੀਆਂ, ਕਿਤੇ ਇੱਥੇ ਜਾਮ ਨਾ ਲੱਗ ਜਾਵੇ। ਤਾਂ ਇਹ ਦੇਖੋ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਦੋ ਹਜ਼ਾਰ ਟਰਾਲੀ ਹੈ, ਪੰਦਰਾਂ ਸੌ ਦੋ ਹਜ਼ਾਰ ਟਰਾਲੀ। ਹਾਂ, ਦੋ ਹਜ਼ਾਰ ਤਿੰਨ ਹਜ਼ਾਰ ਗੱਡੀਆਂ ਵੀ ਬਹੁਤ ਹੈ ਤੇ ਮੋਟਰਸਾਈਕਲਾਂ ਤੇ ਵੀ ਸਾਰੇ ਆਏ ਆ ਆਪਣੇ। ਅਸੀਂ ਖੁਦ ਮੋਟਰਸਾਈਕਲ ਤੇ ਆਏ ਆ ਵੀਰ।
ਤੁਸੀਂ ਕਿੱਥੋਂ ਆਏ ਹੋ?
ਡੇਰਾ ਬਸੀ ਤੋਂ ਵੀਰ।
ਡੇਰਾ ਬਸੀ ਤੋਂ ਮੋਟਰਸਾਈਕਲ ਤੇ ਆਏ ਹੋ।
ਹਾਂਜੀ।
ਕਹਿੰਦੇ ਉੱਥੇ ਇੱਕ ਤਾਂ ਪਾਣੀਪਤ ਵੀ ਤੁਹਾਨੂੰ ਰੋਕਣਾ ਆ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਬੀਐਸਐਫ ਲਾਤੀ ਆ।
ਕੋਈ ਗੱਲ ਨਹੀਂ ਵੀਰ, ਪਿੱਛੇ ਹੀ ਬਹੁਤ ਕੁਝ ਲਾਇਆ ਸੀਗਾ, ਉਹ ਵੀ ਨਵੇੜਿਆ ਏ ਤੇ ਹੁਣ ਅੱਗੇ ਵੀ ਨਿਬੜ ਜਾਣਾ। ਦਿੱਲੀ ਪਹੁੰਚ ਕੇ ਰਹਾਂਗੇ।
ਦਿੱਲੀ ਪਹੁੰਚ ਗਏ, ਅੱਜ ਰਾਤ ਦਿੱਲੀ ਪਹੁੰਚ ਜਾਓਗੇ?
ਪਹੁੰਚ ਜੂਗੇ, ਪਹੁੰਚ ਜੂਗੇ, ਕੋਈ ਬੜੀ ਬਾਤ ਨਹੀਂ ਹੈਗੀ।
ਪਿੱਛੇ ਬਜ਼ੁਰਗ ਕਹਿੰਦੇ ਕਹਿੰਦੇ ਅੱਜ ਰਾਤ ਦਾ ਡਿਨਰ ਤਾਂ ਦਿੱਲੀ ਜਾ ਕੇ ਕਰਾਂਗੇ।
ਹਾਂ, ਕਰੂੰਗੇ ਜੀ, ਜੇ ਉਹਨਾਂ ਨੇ ਕਹਿ ਦਿਆ ਵੈਸੇ ਕਰੂੰਗੇ, ਕੋਈ ਚੱਕਰ ਨਹੀਂ ਆ।
ਇਹ ਦੇਖੋ ਤਾਂ ਗੱਡੀਆਂ ਜਿਹੜੀਆਂ ਨੇ ਸਿਰਫ ਕਿਸਾਨੀ ਦੀਆਂ ਫ੍ਰੀ ਨਿਕਲਣਗੀਆਂ, ਕਿਸਾਨਾਂ ਦੀਆਂ ਗੱਡੀਆਂ ਹੀ ਫ੍ਰੀ ਨਿਕਲਣਗੀਆਂ, ਬਾਕੀ ਪ੍ਰਾਈਵੇਟ ਗੱਡੀਆਂ ਦੇ ਕੋਲੋਂ ਪੈਸੇ ਲਏ ਜਾਣਗੇ। ਤਾਂ ਇਹ ਦੇਖੋ ਗੱਡੀਆਂ ਟੋਲ ਫ੍ਰੀ ਕਰ ਦਿੱਤੀਆਂ ਨੇ। ਟੋਲ ਇੱਥੇ ਕਰਨਾਲ ਦਾ ਇਹ ਟੋਲ ਹੈ, ਟੋਲ ਪਲਾਜ਼ਾ ਵੱਡਾ ਹੈ, ਤਾਂ ਇਹਨਾਂ ਦੇ ਕੋਲੋਂ ਪੈਸੇ ਜਿਹੜੇ ਆ ਕਿਸਾਨਾਂ ਦੇ ਕੋਲੋਂ ਨਹੀਂ ਲਏ ਜਾਣਗੇ। ਇੱਕ ਸੌ ਪੱਚੀ ਰੁਪਏ ਇੱਕ ਪਾਸੇ ਦੇ ਨੇ, ਜੇ ਡਬਲ ਸਾਈਡ ਤੇ ਆਉਂਗੇ ਤਾਂ ਇੱਕ ਸੌ ਨੱਬੇ ਰੁਪਏ ਹੈ। ਤਾਂ ਉਹ ਦੇਖੋ ਇੱਕ ਸੌ ਪੱਚੀ ਰੁਪਏ ਆ। ਗੱਡੀਆਂ ਜਿਹੜੀਆਂ ਨੇ ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਆ ਰਹੀਆਂ ਨੇ, ਤਾਂ ਇੱਕ ਸੌ ਪੱਚੀ ਰੁਪਏ ਇੱਕ ਪਾਸੇ ਦੇ ਨੇ, ਦੋਵੇਂ ਪਾਸੇ ਦੇ ਲਾਓਗੇ ਤਾਂ ਡਬਲ ਟੋਲ ਲਾਓਗੇ ਤਾਂ ਇੱਕ ਸੌ ਨੱਬੇ ਰੁਪਏ ਦਾ ਪਵੇਗਾ। ਤਾਂ ਇਹ ਅੱਜ ਕਿਸਾਨਾਂ ਨੇ ਫ੍ਰੀ ਕਰ ਦਿੱਤਾ ਏ ਟੋਲ। ਅਸੀਂ ਇਸ ਵੇਲੇ ਕਰਨਾਲ ਦੇ ਟੋਲ ਤੇ ਖੜੇ ਆ, ਜਿੱਥੇ ਕਿਸਾਨਾਂ ਦੇ ਵੱਲੋਂ ਇਹ ਤਰਕ ਦਿੱਤਾ ਗਿਆ ਏ ਕਿ ਕਿਤੇ ਜਾਮ ਨਾ ਲੱਗ ਜਾਵੇ, ਬਹੁਤ ਲੰਬਾ ਸਫ਼ਰ ਅਜੇ ਪਿਆ ਆ, ਦਿੱਲੀ ਨੂੰ ਜਾਣਾ ਆ, ਇਸ ਕਰਕੇ ਅਸੀਂ ਟੋਲ ਕਿਸਾਨਾਂ ਦਾ ਲਈ ਫ੍ਰੀ ਕਰ ਦਿੱਤਾ ਏ।
ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, daily post punjabi, ਕਰਨਾਲ। ਕਿਸਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜੋਸ਼ ਇੰਨਾ ਹੈ ਕਿ ਕਰਨਾਲ ਦਾ ਟੋਲ ਫ੍ਰੀ ਕਰ ਦਿੱਤਾ ਹੈ। ਅਸੀਂ ਕਰਨਾਲ ਦੇ ਟੋਲ ਦੇ ਉੱਪਰ ਖੜੇ ਹਾਂ, ਪਰ ਕਿਸਾਨਾਂ ਨੇ ਕਿਹਾ ਹੈ ਕਿ ਅਸੀਂ ਟੋਲ ਨਹੀਂ ਕਿਸੇ ਨੂੰ ਲੈਣ ਦਿਆਂਗੇ। ਸਾਡੇ ਕਿਸਾਨ ਵੀਰ ਆਉਣੇ ਨੇ, ਕਿਸਾਨ ਭਾਈਚਾਰੇ ਦੇ ਲੋਕ ਆਉਣੇ ਨੇ, ਪਰ ਅਸੀਂ ਕਿਸੇ ਨੂੰ ਵੀ ਟੋਲ ਇੱਥੇ ਨਹੀਂ ਦੇਣ ਦੇਣਾ। ਜਿੰਨੀਆਂ ਵੀ ਗੱਡੀਆਂ ਨੇ, ਇਹ ਤੁਸੀਂ ਦੇਖੋ ਕਿ ਮੁਫਤ ਜਾ ਰਹੀਆਂ ਨੇ, ਗੱਡੀ ਦੇ ਨੰਬਰ ਤੱਕ ਨੋਟ ਨਹੀਂ ਕਰਨ ਦਿੱਤੇ ਜਾ ਰਹੇ। ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਕਰਨਾਲ ਦੀਆਂ। ਹਰਿਆਣਾ ਦੇ ਵਿੱਚ ਸਾਰੇ ਟੋਲ ਪਲਾਜ਼ੇ ਚੱਲ ਰਹੇ ਸੀ, ਤਾਂ ਉਹ ਦੇਖੋ ਕਿ ਜਿਹੜੇ ਗੇਟ ਨੇ ਉਹ ਘੁਮਾ ਕੇ ਪਾਸੇ ਕਰ ਦਿੱਤੇ ਨੇ ਕਿਸਾਨਾਂ ਨੇ। ਤਾਂ ਆਹ ਦੇਖੋ, ਕਿਸਾਨਾਂ ਦੀਆਂ ਗੱਡੀਆਂ ਮੁਫਤ ਟੋਲ ਦੇ ਟੋਲ ਦਿੱਤੇ ਬਿਨਾਂ ਹੀ ਲੰਘ ਰਹੀਆਂ ਨੇ, ਕਿਉਂਕਿ ਕਿਸਾਨ ਦੇ ਵਿੱਚੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਅੱਜ ਦਿੱਲੀ ਕੂਚ ਕਰਨੀ ਹੈ, ਸਾਰੇ ਬਾਰਡਰ ਜਿਹੜੇ ਆ ਲੰਘ ਰਹੇ ਆ। ਇਹ ਕਿਸਾਨਾਂ ਦੇ ਹੱਕ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਕੋਈ ਵੀ ਟੋਲ ਨਹੀਂ ਲੱਗਣ ਦਿਆਂਗੇ, ਕੋਈ ਪੈਸਾ ਨਹੀਂ ਲੱਗਣ ਦਿਆਂਗੇ। ਕਿਸਾਨਾਂ ਨੇ ਇੱਥੇ ਆ ਕੇ ਟੋਲ ਫ੍ਰੀ ਕਰ ਦਿੱਤਾ। ਤਾਂ ਇਹ ਦੇਖੋ ਤਸਵੀਰਾਂ। ਬਾਈ ਜੀ, ਫ੍ਰੀ ਕਰ ਦਿੱਤਾ ਟੋਲ ਸਾਰਾ?
ਹਾਂਜੀ ਹਾਂਜੀ, ਬਿਲਕੁਲ ਫ੍ਰੀ ਕਰ ਦਿੱਤਾ ਜੀ।
ਅੱਗੇ ਦੇ ਵੀ ਕਰੋਗੇ ਜਾ ਕੇ?
ਹਾਂਜੀ ਹਾਂਜੀ, ਸਾਰੇ ਟੋਲ ਫ੍ਰੀ ਕਰਾਂਗੇ।
ਦਿੱਲੀ ਜਾਓਗੇ। ਤਾਂ ਇਹ ਦੇਖੋ ਨੌਜਵਾਨਾਂ ਨੇ। ਬਾਈ ਜੀ, ਕੀ ਕਹਿੰਦੇ ਨੇ ਇਹ ਤੁਹਾਨੂੰ? ਕਹਿੰਦੇ ਨੇ ਕੋਈ ਗੱਲ ਤਾਂ ਨਹੀਂ ਕਰਦੇ ਇਹ?
ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਕਰ ਰਹੇ ਤੇ ਹੈਲਪ ਹੀ ਕਰ ਰਹੇ ਨੇ, ਆਂਦੇ ਨੇ ਜਾਓ, ਤੁ- ਕੋਈ ਚੱਕਰ ਨਹੀਂ ਹੈਗਾ।
ਇਹ ਲੰਘਾ ਰਹੇ ਨੇ, ਇਹਨਾਂ ਨੇ ਕੋਈ ਗੱਲ ਨਹੀਂ।
ਪਹਿਲਾਂ ਥੋੜਾ ਜਿਹਾ ਕੀਤਾ ਸੀ, ਫਿਰ ਅਸੀਂ ਭੰਤਾ ਟੂਲ ਟਾਲ ਜਿਹਾ ਤੇ
ਇਹ ਤਾਂ ਬਾਈ ਜੀ, ਇਹ ਤਾਂ ਵਿਚਾਰੇ ਆਪ ਜ਼ਿਮੀਂਦਾਰਾਂ ਦਾ ਕਹਿੰਦੇ, ਕਦੇ ਪੁੱਤਾਂ ਵੀ ਸਾਨੂੰ ਆਪ ਕਹਿੰਦੇ ਅਸੀਂ ਨੌਕਰੀ ਕਰਦੇ ਹਾਂ, ਮਜਬੂਰੀ ਆ ਸਾਨੂੰ, ਕਹਿੰਦੇ ਫਸਲ ਦਾ ਰੇਟ ਦਵਾਇਆ ਜਾਵੇ।
ਨਾਲ ਚੱਲਦੇ ਆਓ, ਤੁਹਾਡੇ ਨਾਲ ਹੀ ਆ। ਤਾਂ ਦੇਖੋ ਕਿ ਕਿਸੇ ਨੂੰ ਵੀ ਟੋਲ ਜਿਹੜਾ ਆ ਨਹੀਂ ਲੈਣ ਦਿਆਂਗੇ। ਕਹਿੰਦੇ ਨੇ ਕਿ ਟੋਲ ਅਸੀਂ ਨਹੀਂ ਲੈਣ ਦਿਆਂਗੇ, ਸਾਰੇ ਟੋਲ ਫ੍ਰੀ ਕਰ ਦਿੱਤੇ ਨੇ। ਦੇਖੋ, ਕਿਸੇ ਨੂੰ ਕੋਈ ਵੀ ਪੈਸਾ ਨਹੀਂ ਦੇਣ ਦਿੱਤਾ ਜਾ ਰਿਹਾ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਸਾਨਾਂ ਦੀਆਂ ਗੱਡੀਆਂ ਆ ਰਹੀਆਂ ਨੇ, ਕਿਸਾਨ ਦਿੱਲੀ ਨੂੰ ਜਾ ਰਹੇ ਨੇ। ਤਾਂ ਇਹ ਦੇਖੋ ਕਿ ਟੋਲ ਮੁਫਤ ਕਰ ਦਿੱਤਾ ਹੈ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਅਸੀਂ ਤਾਂ ਇਹ ਦੇਖੋ ਤਸਵੀਰਾਂ ਕਰਨਾਲ ਦੇ ਟੋਲ ਦੀਆਂ ਨੇ। ਬਾਈ ਜੀ, ਕੋਈ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ, ਕਿੰਤੂ ਪਰੰਤੂ ਤਾਂ ਨਹੀਂ ਕਰ ਰਹੇ? ਸਾਥ ਦੇ ਰਹੇ ਨੇ?
ਹਾਂ ਜੀ, ਹਾਂ, ਪੂਰਾ ਸਾਥ ਦੇ ਰਹੇ ਨੇ ਸਾਡਾ। ਸਾਨੂੰ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਨਾਲ ਹਰ ਇੱਕ ਪੁਲਿਸ ਅਧਿਕਾਰੀ ਵੀ ਸਾਥ ਦੇ ਰਹੇ ਨੇ ਸਾਡਾ ਪੂਰਾ। ਹਾਂ,
ਤਾਂ ਆਹ ਦੇਖੋ ਕਿ ਜਿਹੜੀ ਵੀ ਗੱਡੀ ਆਊਗੀ, ਕਿਸਾਨਾਂ ਨੇ ਕਿਹਾ ਕਿ ਟੋਲ ਤੁਸੀਂ ਫ੍ਰੀ ਕਰ ਦਿਓ, ਟੋਲ ਨਹੀਂ ਲੱਗਣ ਦਿਆਂਗੇ। ਆ ਬੈਰੀ
ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਸਾਡੇ ਨਾਲ ਨੇ, ਨਾਲ ਖੜੇ ਨੇ। ਇਹਨਾਂ ਨੂੰ ਸਾਨੂੰ ਕੋਈ ਰੋਕਿਆ ਨਹੀਂ, ਸਾਨੂੰ ਰੋਕ ਟੋਕ ਕੋਈ ਨਹੀਂ ਕਰੀ ਇਹਨਾਂ ਨੇ ਸਾਡੇ ਲਈ। ਹਾਂਜੀ,
ਤਾਂ ਉਹ ਕਹਿੰਦੇ ਨੇ ਕਿ ਇਕੱਲੀ ਕਿਸਾਨਾਂ ਦੀ ਗੱਡੀ ਲੰਘਣ ਦਿਆਂਗੇ।
ਨਹੀਂ ਜੀ ਨਹੀਂ, ਸਾਰੀਆਂ ਗੱਡੀਆਂ ਹੀ ਜਾਣਗੀਆਂ ਅੱਜ। ਹਾਂ ਜੀ, ਕੋਈ ਪਰੇਸ਼ਾਨ ਜੇ ਕੋਈ ਜੇ ਇਹਨਾਂ ਨੇ ਸਿਰਫ ਕਿਸਾਨਾਂ ਦੀ ਲੰਘਣ ਦਿੱਤੀਆਂ ਤਾਂ ਜਾਮ ਲੱਗ ਜਾਊਗਾ, ਉਹਦੇ ਕਰਕੇ ਅਸੀਂ ਸਾਰੀਆਂ ਲੰਘਾਉਣੀਆਂ ਨੇ।
ਕਹਿਣਾ ਜਾਣ
ਹਾਂ ਜੀ।
ਇਹ ਦੇਖੋ ਕਿ ਕਹਿੰਦੇ ਨੇ ਕਿ ਪ੍ਰਾਈਵੇਟ ਵਾਲੇ ਜਿਹੜੇ ਲੈਂਦੇ ਨੇ ਉਹ ਦੇ ਰਹੇ ਨੇ, ਪਰ ਕਿਸਾਨਾਂ ਦੇ ਕੋਈ ਟੋਲ ਨਹੀਂ ਲੱਗਣ ਦਿਆਂਗੇ। ਤਾਂ ਇਹ ਦੇਖੋ,
ਕੋਈ ਕਿਰਾਏ ਤੇ, ਕੋਈ ਟੈਕਸੀ ਆ ਕੋਈ, ਉਹ ਗੱਡੀ ਲੰਘੂਗੀ, ਉਹ ਤੋਂ ਲੈ ਲੈਣ, ਬੇਸ਼ੱਕ ਲੈ ਲੈਣ, ਪਰ ਜਿੰਨੇ ਵੀ ਸਾਡੇ ਨਾਲ ਗੱਡੀਆਂ ਨੇ ਜਾਂ ਟਰਾਲੀਆਂ ਨੇ, ਮੋਟਰਸਾਈਕਲ ਆ, ਕੋਈ ਵੀ ਕਾਰ ਆ ਗੱਡੀ, ਉਸ ਗੱਡੀ ਦੀ ਪਰਚੀ ਨਹੀਂ ਲੱਗਣ ਦਿੱਤਾ ਜੀ ਹੁਣ।
ਇਹ ਤੁਹਾਡਾ ਤਰਕ ਬਾਈ ਜੀ, ਤੁਹਾਡਾ ਤਰਕ ਇਹ ਹੈ ਕਿ ਜਾਮ ਲੱਗ ਜਾਊਗਾ?
ਹਾਂਜੀ ਹਾਂਜੀ, ਜਾਮ ਲੱਗ ਜਾਣਾ ਜੇ ਅਸੀਂ ਰੋਕਤੀਆਂ ਤਾਂ ਜਾਮ ਲੱਗ ਜਾਣਾ ਜੀ ਇਹਨਾਂ ਨੇ ਰੋਕਤੀਆਂ ਜੇ।
ਮਤਲਬ ਪ੍ਰਾਈਵੇਟ ਗੱਡੀਆਂ, ਕਿਉਂਕਿ ਜੇ ਜ਼ਿਆਦਾ ਮਾਤਰਾ 'ਚ ਗੱਡੀਆਂ ਆ ਰਹੀਆਂ ਨੇ ਪਿੱਛੇ ਕਿ ਤੁਸੀਂ
ਸਾਡੀਆਂ ਦੋ ਲਾਈਨਾਂ ਉਹਨਾਂ ਨੇ ਅਲੱਗ ਖੋਲਤੀਆਂ ਜੀ, ਸਾਡੀਆਂ ਆਪਣੀਆਂ ਉਧਰ ਨੂੰ ਜਾਈ ਜਾਣੀਆਂ ਨੇ ਉਸ ਪਾਸੇ ਨੂੰ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ।
ਕੋਈ ਚੱਕਰ ਨਹੀਂ ਸਾਨੂੰ, ਕੋਈ ਐਡਾ ਉਹ ਨਹੀਂ। ਸਾਡੀਆਂ ਦੋ ਲਾਈਨਾਂ ਨਿਕਲੀ ਜਾਣ, ਟਰਾਲੀਆਂ ਨਿਕਲੀ ਜਾਣ, ਸਾਡੀਆਂ ਗੱਡੀਆਂ ਜਿੰਨੀਆਂ ਸਾਡੀਆਂ ਝੰਡੇ ਕਿਸਾਨ ਯੂਨੀਅਨ ਦੇ ਸਾਰੀਆਂ ਗੱਡੀਆਂ ਨੇ, ਟਰਾਲੀਆਂ ਨੇ, ਕੋਈ ਵੀ ਰੋਕੀ ਨਾ ਜਾਵੇ।
ਹਾਂ, ਤਾਂ ਇਹ ਦੇਖੋ ਕਿ आप अकेली किसानों की गाड़ी निकालोगे या प्राइवेट सारियां निकालोगे?
प्राइवेट गाड़ियां नहीं निकलेंगी साहब, किसान यूनियन की गाड़ियां निकलेंगी सर।
किसान यूनियन की गाड़ी फ्री में निकलेगी?
हाँ जी, हाँ जी, कितनी जितनी गाड़ियां होंगी सभी निकलेंगी जी।
जिसपे झंडा लगा होगा वो फ्री निकलेगी?
वो फ्री निकलेंगी साहब।
ਤਾਂ ਇਹ ਦੇਖੋ, ਕਹਿੰਦੇ ਨੇ ਕਿ ਪ੍ਰਾਈਵੇਟ ਗੱਡੀ ਨੂੰ ਨਹੀਂ ਨਿਕਲਣ ਦਿਆਂਗੇ ਅਸੀਂ, ਪ੍ਰਾਈਵੇਟ ਗੱਡੀ ਤੋਂ ਪੈਸੇ ਲੈਵਾਂਗੇ, ਪਰ ਜਿਹਦੇ ਉੱਤੇ ਕਿਸਾਨੀ ਝੰਡਾ ਲੱਗਾ ਹੋਊਗਾ, ਕਿਸਾਨੀ ਸੰਘਰਸ਼ ਦਾ ਝੰਡਾ ਲੱਗਾ ਹੋਊਗਾ, ਉਸ ਨੂੰ ਅਸੀਂ ਲੰਘਣ ਦਿਆਂਗੇ, ਉਹਦੇ ਕੋਲ ਪੈਸੇ ਨਹੀਂ ਲਵਾਂਗੇ। ਨੌਜਵਾਨਾਂ ਦਾ ਤਰਕ ਇਹ ਹੈ ਕਿ ਜਦੋਂ ਗੱਡੀਆਂ ਜ਼ਿਆਦਾ ਆਉਣੀਆਂ ਨੇ ਤਾਂ ਜੇ ਉਹਨਾਂ ਤੋਂ ਟੋਲ ਲੈਣ ਲੱਗੇ ਤਾਂ ਫਿਰ ਇੱਥੇ ਜਾਮ ਲੱਗੂਗਾ, ਕਿਉਂਕਿ ਅਜੇ ਪੈਂਡਾ ਬਹੁਤ ਆ, ਦਿੱਲੀ ਨੂੰ ਅਜੇ ਕੂਚ ਕਰਨੀ ਆ, ਕਿਉਂਕਿ ਪਾਣੀਪਤ ਵੀ ਕਿਹਾ ਜਾ ਰਿਹਾ ਕਿ ਇੱਕ ਵੱਡਾ ਕਾਫਲਾ ਪੁਲਿਸ ਦਾ ਖੜਾ ਏ ਇਹਨਾਂ ਨੂੰ ਰੋਕਣ ਦੇ ਲਈ। ਤਾਂ ਉਸ ਤੋਂ ਬਾਅਦ ਦਿੱਲੀ ਦੇ ਬਾਰਡਰ ਦੇ ਉੱਪਰ ਵੀ ਖੜੇ ਨੇ। ਤਾਂ ਦੇਖੋ ਗੱਡੀਆਂ ਫ੍ਰੀ ਲੰਘਾ ਰਹੇ ਨੇ, ਗੱਡੀਆਂ ਕਿਸਾਨ ਸੰਘਰਸ਼ ਦੀਆਂ, ਕਿਸਾਨੀ ਸੰਘਰਸ਼ ਦੀਆਂ ਫ੍ਰੀ ਲੰਘ ਰਹੀਆਂ ਨੇ, ਪੈਸਾ ਕੋਈ ਵੀ ਨਹੀਂ ਲਿਆ ਜਾ ਰਿਹਾ। ਟੋਲ ਦੇ ਜੋ ਮੈਨੇਜਰ ਨੇ ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਅਸੀਂ ਪ੍ਰਾਈਵੇਟ ਗੱਡੀਆਂ ਤੋਂ ਪੈਸੇ ਲਵਾਂਗੇ, ਜਿਨ੍ਹਾਂ ਦੇ ਉੱਪਰ ਸੰਘਰਸ਼ੀ ਝੰਡੇ ਲੱਗੇ ਹੋਣਗੇ ਉਹਨਾਂ ਤੋਂ ਪੈਸੇ ਨਹੀਂ ਲਵਾਂਗੇ। ਬਾਈ ਜੀ, ਕੋਈ ਗਲਤ ਤਾਂ ਨਹੀਂ ਕਰ ਰਹੇ ਹੋ ਇਹ ਚੀਜ਼?
ਨਹੀਂ ਵੀਰੇ ਨਹੀਂ, ਸਭ ਸਹੀ ਕਰ ਰਹੇ ਨੇ ਇਹ।
ਕੀ ਕੀ ਤਰਕ ਹੈ ਤੁਹਾਡਾ, ਕਿਉਂ ਤੁਸੀਂ ਰੋਕ ਰਹੇ ਹੋ ਉਹਨੂੰ?
ਕੀ ਜੀ ਵੀਰੇ?
ਮਤਲਬ ਕਿਉਂ ਕਿਉਂ ਤੁਸੀਂ ਇਹ ਕਹਿ ਰਹੇ ਹੋ ਕਿ ਫ੍ਰੀ ਕਰ ਦਿਓ ਟੋਲ ਨੂੰ, ਕਿਉਂ ਕਿਸਾਨਾਂ ਦੀਆਂ ਗੱਡੀਆਂ ਫ੍ਰੀ ਲੰਘਾਉਣ ਲਈ ਕਹਿ ਰਹੇ ਹੋ?
ਵੀਰੇ, ਅਸੀਂ ਆਪਣਾ ਹੱਕ ਲੈਣ ਜਾ ਰਹੇ ਹਾਂ ਦਿੱਲੀ ਲਈ, ਕਿਉਂਕਿ ਮੋਦੀ ਸਾਡਾ ਹੱਕ ਖੋ ਰਿਹਾ ਹੈ, ਇਸ ਲਈ ਅਸੀਂ ਇਹ ਫ੍ਰੀ ਕਰਾਇਆ ਟੋਲ ਪਲਾਜ਼ੇ, ਕਿਉਂਕਿ ਸਾਡੀ ਕਿਸਾਨਾਂ ਵਾਲੀ ਗੱਡੀਆਂ ਦਾ ਟੋਲ ਟੈਕਸ ਨਾ ਲਿੱਤਾ ਜਾਵੇ, ਪੈਸੇ ਨਾ ਲਿੱਤਾ ਜਾਵੇ।
ਇਹ ਦੇਖੋ ਗੱਡੀਆਂ ਜਿਹੜੀਆਂ ਨੇ ਮੁਫਤ ਮੁਫਤ ਗੱਡੀਆਂ ਜਾ ਰਹੀਆਂ ਨੇ, ਕੋਈ ਟੋਲ ਨਹੀਂ ਕਿਸੇ ਤੋਂ ਲੈ ਰਹੇ ਇਹ ਕਿਸਾਨ, ਕਿਉਂਕਿ ਕਿਸਾਨ ਕਹਿੰਦੇ ਨੇ ਅਸੀਂ ਦਿੱਲੀ ਨੂੰ ਜਾਣਾ ਏ, ਜੇ ਕੋਈ ਕਿਸਾਨੀ ਗੱਡੀ ਆਉਂਦੀ ਹੈ, ਕਿਸਾਨਾਂ ਦੀ ਗੱਡੀ ਆਉਂਦੀ ਤਾਂ ਉਤੋਂ ਟੋਲ ਨਹੀਂ ਲਿਆ ਜਾਊਗਾ। ਬਾਈ ਜੀ, ਜੇ ਇਹਨੂੰ ਦੂਜੇ ਪਾਸੋਂ ਦੇਖੀਏ ਸਰਦਾਰ ਸਾਹਿਬ, ਤਾਂ ਕਈ ਲੋਕ ਗਲਤ ਮਤਲਬ ਕੱਢਣਗੇ ਕਿ ਨੌਜਵਾਨ ਬਦਮਾਸ਼ੀ ਕਰ ਰਹੇ ਨੇ।
ਬਦਮਾਸ਼ੀ ਕੋਈ ਨਹੀਂ, ਆਪਣੇ ਹੱਕ ਵਾਸਤੇ ਅਸੀਂ ਜਾ ਰਹੇ ਹਾਂ ਜੀ, ਬਦਮਾਸ਼ੀ ਕੋਈ ਨਹੀਂ ਇਹਦੇ 'ਚ। ਇਹ ਕਿਸਾਨ ਬਹੁਤ ਸੰਘਰਸ਼ ਕਰ ਰਿਹਾ ਜੀ, ਬਹੁਤ ਦੇਰ ਤੋਂ ਸੰਘਰਸ਼ ਕਰ ਰਿਹਾ, ਇਹਨੂੰ ਦਿੱਲੀ ਜਾਣ ਵਾਸਤੇ ਰਸਤਾ ਮਿਲਣਾ ਚਾਹੀਦਾ ਜੀ। ਇਹ ਕੋਈ ਬਿਜ਼ਨਸ ਵਾਸਤੇ ਨਹੀਂ ਜਾ ਰਿਹਾ, ਆਪਣੇ ਹੱਕਾਂ ਵਾਸਤੇ ਜਾ ਰਿਹਾ। ਅਸੀਂ ਦਿੱਲੀ ਜਾ ਕੇ ਹਟਾਂਗੇ। ਪੰਜ ਬਾਰਡਰ ਅਸੀਂ ਤੋੜ ਦਿੱਤੇ ਹੈ, ਅੱਗੇ ਛੇਵਾਂ ਤੇ ਛੇਵੀਂ ਦੀ ਤਿਆਰੀ ਹੈ ਜੀ।
ਉਹ ਚੱਕ ਦੇਖੋ, ਤਾਂ ਦੇਖੋ ਪਹਿਲਾਂ ਪਿਆਰ ਨਾਲ ਕਿਹਾ ਜਾਂਦਾ,
ਪਿਆਰ ਨਾਲ ਮੰਨ ਨਹੀਂ ਰਹੇ ਬਾਈ ਜੀ ਇਹ ਇਹ ਹੁਣ ਆਪਣੇ ਆਪ ਜਿੱਦ ਪਕਾਉਣ ਵਾਲੀ ਗੱਲ ਕਰ ਰਹੇ ਨੇ।
ਛੇ ਮਹੀਨੇ, ਦੋ ਮਹੀਨੇ ਤੋਂ ਬੰਦ ਹੈ ਬਾਬਾ ਜੀ। ਹਾਂ ਜੀ,
ਹਰਿਆਣੇ ਦੇ ਵਿੱਚ ਖੁੱਲੇ ਸੀਗੇ, ਪਰ ਅੱਜ ਕਿਸਾਨਾਂ ਨੇ ਆ ਕੇ ਇੱਥੇ ਵੀ ਬੰਦ ਕਰਵਾ ਦਿੱਤੇ। ਤਾਂ ਇਦਾਂ ਤਾਂ ਨਹੀਂ ਹੋਊਗਾ ਕਿ ਫਾਸਟੈਗ ਦਾ ਤਾਂ ਲੱਗਾ ਆ, ਫਾਸਟੈਗ ਰਾਹੀਂ ਪੈਸੇ ਕੱਟੇ ਜਾਣਗੇ?
ਨਹੀਂ ਨਹੀਂ ਬਾਈ ਜੀ, ਜਦ ਕੋਈ ਕਟਾਊਗਾ ਹੀ ਨਹੀਂ ਕਿਸੇ ਕਿਤੇ, ਕੋਈ ਚੱਕਰ ਹੀ ਨਹੀਂ।
ਐਦਾਂ ਕੱਟੇ ਨਹੀਂ ਜਾਣਗੇ। ਜਦੋਂ ਇਹ ਜੇ ਸਾਨੂੰ ਕੋਈ ਪਰੇਸ਼ਾਨੀ ਆਊਗੀ ਜਾਂ ਇਹ ਕਰਨਗੇ ਤਾਂ ਕੋਈ ਨਾ ਕੋਈ ਦਿੱਕਤ ਖੜੀ ਹੋਊਗੀ। ਜੇ ਪਿਆਰ ਨਾਲ ਆਪੇ ਕਹਿਣਗੇ ਲੰਘੀ ਜਾਓ ਤਾਂ ਗੱਡੀਆਂ ਲੰਘੀ ਜਾਣਗੀਆਂ। ਇਹਨਾਂ ਨੂੰ ਕੋਈ ਕੋਈ ਕੁਝ ਨਹੀਂ ਕਹਿ ਰਿਹਾ, ਠੀਕ ਹੈ ਜੀ, ਕੋਈ ਕੁਝ ਨਹੀਂ ਕਹਿਣਾ।
ਤੁਸੀਂ ਇਹ ਗੱਲ ਇਹਨਾਂ ਨੂੰ ਕਹਿ ਕੇ ਹੁਣ ਚੱਲੇ ਹੋ ਕਿ ਜਾਂ ਫਿਰ ਇੱਥੇ ਰੁਕੋ?
ਖੜੇ ਆ ਬਾਈ ਜੀ, ਗੱਡੀਆਂ ਕਢਾਵਾਂਗੇ ਅਸੀਂ। ਆਹ ਦੇਖੋ, ਆ ਗੱਡੀਆਂ ਸਾਡੀਆਂ ਖੜੀਆਂ ਨੇ, ਅਸੀਂ ਗੱਡੀਆਂ ਕਢਾਵਾਂਗੇ ਜਿੰਨੇ ਕੋਈ ਸਾਡੇ ਬੰਦੇ ਨੂੰ ਕੋਈ ਦਿੱਕਤ ਨਾ ਆਵੇ, ਜਿਹੜੀਆਂ ਗੱਡੀਆਂ ਪਿੱਛੋਂ ਆ ਰਹੀਆਂ ਸਾਡੀਆਂ।
ਕੋਈ ਐਂ ਤਾਂ ਨਹੀਂ ਹੁੱਲੜਬਾਜੀ ਵਾਲੀ ਕੋਈ ਕੰਮ ਤਾਂ ਨਹੀਂ?
ਨਹੀਂ ਨਹੀਂ, ਐਸਾ ਕੋਈ ਚੱਕਰ ਨਹੀਂ ਬਾਈ ਜੀ, ਅਸੀਂ ਕੋਈ ਲੜਨ ਭਿੜਨ ਨਹੀਂ ਆਏ। ਇਹ ਤਾਂ ਜੇ ਕੋਈ ਇਹ ਪਹਿਲ ਕਰਦੇ ਨੇ ਤਾਂ ਕਿ ਸਾਡੇ ਵੀਰ ਸਾਰੇ ਫਿਰ ਸਾਡੇ ਨਾਲ ਨੇ, ਫਿਰ ਜਿਵੇਂ ਇਹ ਚੱਲਣਗੇ ਉਦਾਂ ਹੀ ਅਸੀਂ ਚੱਲਾਂਗੇ।
ਉਹ ਦੇਖੋ ਉਤਲੇ ਪਾਸੋਂ ਤਾਂ ਮੈਨੂੰ ਲੱਗਦਾ ਕਿ ਅਜੇ ਤੁਹਾਡਾ ਚੰਗੀ ਤਰ੍ਹਾਂ ਸਾਥ ਨਹੀਂ ਦੇ ਰਹੇ, ਤਾਂ ਹੀ ਉਹ ਥੋੜੀ ਜੀ।
ਨਹੀਂ ਨਹੀਂ ਬਾਈ ਜੀ, ਪਤਾ ਕੀ ਆ, ਇਹ ਸਾਡੀਆਂ ਕੁਝ ਗੱਡੀਆਂ ਆਈਆਂ ਨੇ ਪਿੱਛੇ, ਬੈਰੀਅਲ ਤੋੜ ਕੇ ਆਏ ਆ ਅਸੀਂ, ਉਸ ਚੀਜ਼ ਕਰਕੇ ਅਸੀਂ ਥੋੜੇ ਜਿਹੇ ਬੰਦੇ ਆਏ ਆ ਅੱਗੇ। ਪਿੱਛੇ ਜਿਹੜੀਆਂ ਟਰਾਲੀਆਂ ਨੇ, ਕਾਫਲਾ ਕਾਫੀ ਸਾਡਾ ਪਿੱਛੇ ਆ ਰਿਹਾ, ਉਹਦੇ ਕਰਕੇ ਇਹਨਾਂ ਨੇ ਤਾਂ ਦਿਖਣਾ ਵੀ ਨਹੀਂ ਕਿਸੇ ਨੇ ਉਰੇ। ਹਾਂ, ਜੋ ਜੋ ਕਹਿ ਰੋਕ ਰਹੇ ਨੇ ਨਾ, ਉਹ ਤਾਂ ਇਹਨਾਂ ਨੇ ਦਿਖਣਾ ਵੀ ਨਹੀਂ ਕਿਸੇ ਨੇ ਉਰੇ ਸਾਨੂੰ। ਇਹ ਤਾਂ ਰਾਹ ਛੱਡਣਗੇ ਆਪਣੇ ਆਪ ਵੀ ਹਾਂ ਜਾਓ। ਇਹ ਤਾਂ ਕੁਝ ਮੇਨ ਬੰਦੇ ਆਏ ਨੇ ਸਾਡੇ।
कोई शिकायत नहीं है कोई आपको? कोई आपको शिकायत तो नहीं है इन, इनके साथ?
हमें कोई
ਕੋਈ ਸ਼ਿਕਾਇਤ ਨਹੀਂ ਆ। ਤਾਂ ਲੈ ਕੇ ਜਾ ਰਹੇ ਨੇ ਕਿਸਾਨ, ਕਹਿੰਦੇ ਨੇ ਕਿ ਅਸੀਂ ਜਿਹੜੀਆਂ ਕਿਸਾਨ ਦੀਆਂ ਗੱਡੀਆਂ ਨੇ ਉਹਨਾਂ ਨੂੰ ਅਸੀਂ ਟੋਲ ਫ੍ਰੀ ਲੰਘਾਵਾਂਗੇ ਅਤੇ ਜਿਹੜੀਆਂ ਪ੍ਰਾਈਵੇਟ ਗੱਡੀਆਂ ਨੇ ਉਹ ਮੈਨੇਜਰ ਕਹਿੰਦੇ ਨੇ ਕਿ ਅਸੀਂ ਉਹਨਾਂ ਕੋਲੋਂ ਪੈਸੇ ਲਵਾਂਗੇ। ਅਸੀਂ ਇਸ ਵੇਲੇ ਕਰਨਾਲ ਦੇ ਟੋਲ ਦੇ ਉੱਪਰ ਖੜੇ ਆ ਤੇ ਨੌਜਵਾਨ, ਹਾਲਾਂਕਿ ਇੱਕ ਪਾਸੇ ਇਹ ਵੀ ਗੱਲ ਹੋ ਜਾਂਦੀ ਹੈ ਕਿ ਕਿਤੇ ਨੌਜਵਾਨ ਹੁੱਲੜਬਾਜੀ ਤਾਂ ਨਹੀਂ ਕਰਦੇ, ਪਰ ਨੌਜਵਾਨਾਂ ਦਾ ਤਰਕ ਇਹ ਹੈ ਕਿ ਟਰਾਲੀਆਂ ਆਉਣੀਆਂ ਨੇ, ਸੈਂਕੜਿਆਂ ਦੇ ਹਿਸਾਬ ਨਾਲ ਟਰਾਲੀਆਂ ਆਉਣਗੀਆਂ, ਕਿਤੇ ਇੱਥੇ ਜਾਮ ਨਾ ਲੱਗ ਜਾਵੇ। ਤਾਂ ਇਹ ਦੇਖੋ। ਹਾਂਜੀ, ਤੁਸੀਂ ਕੀ ਕਹਿਣਾ?
ਦੋ ਹਜ਼ਾਰ ਟਰਾਲੀ ਹੈ, ਪੰਦਰਾਂ ਸੌ ਦੋ ਹਜ਼ਾਰ ਟਰਾਲੀ। ਹਾਂ, ਦੋ ਹਜ਼ਾਰ ਤਿੰਨ ਹਜ਼ਾਰ ਗੱਡੀਆਂ ਵੀ ਬਹੁਤ ਹੈ ਤੇ ਮੋਟਰਸਾਈਕਲਾਂ ਤੇ ਵੀ ਸਾਰੇ ਆਏ ਆ ਆਪਣੇ। ਅਸੀਂ ਖੁਦ ਮੋਟਰਸਾਈਕਲ ਤੇ ਆਏ ਆ ਵੀਰ।
ਤੁਸੀਂ ਕਿੱਥੋਂ ਆਏ ਹੋ?
ਡੇਰਾ ਬਸੀ ਤੋਂ ਵੀਰ।
ਡੇਰਾ ਬਸੀ ਤੋਂ ਮੋਟਰਸਾਈਕਲ ਤੇ ਆਏ ਹੋ?
ਹਾਂਜੀ।
ਕਹਿੰਦੇ ਉੱਥੇ ਅਹ, ਇੱਕ ਤਾਂ ਪਾਣੀਪਤ ਵੀ ਅਹ, ਤੁਹਾਨੂੰ ਰੋਕਣਾ ਆ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਬੀਐਸਐਫ ਲਾਤੀ ਆ।
ਕੋਈ ਗੱਲ ਨਹੀਂ ਵੀਰ, ਪਿੱਛੇ ਹੀ ਬਹੁਤ ਕੁਝ ਲਾਇਆ ਸੀਗਾ, ਉਹ ਵੀ ਨਵੇੜਿਆ ਏ ਤੇ ਹੁਣ ਅੱਗੇ ਵੀ ਨਿਬੜ ਜਾਣਾ। ਦਿੱਲੀ ਪਹੁੰਚ ਕੇ ਹੀ ਰਹਾਂਗੇ।
ਦਿੱਲੀ ਪਹੁੰਚ ਗਏ? ਅੱਜ ਰਾਤ ਦਿੱਲੀ ਪਹੁੰਚ ਜਾਓਗੇ?
ਪਹੁੰਚ ਜੂਗੇ, ਪਹੁੰਚ ਜੂਗੇ, ਕੋਈ ਬੜੀ ਬਾਤ ਨਹੀਂ ਹੈਗੀ।
ਪਿੱਛੇ ਬਜ਼ੁਰਗ ਕਹਿੰਦੇ ਕਹਿੰਦੇ ਅੱਜ ਰਾਤ ਦਾ ਡਿਨਰ ਤਾਂ ਦਿੱਲੀ ਜਾ ਕੇ ਕਰਾਂਗੇ।
ਹਾਂ, ਕਰੂੰਗੇ ਜੀ, ਜੇ ਉਹਨਾਂ ਨੇ ਕਹਿ ਦਿਆ ਵੈਸੇ ਕਰੂੰਗੇ, ਕੋਈ ਚੱਕਰ ਨਹੀਂ ਆ।
ਦੇਖੋ ਤਾਂ ਗੱਡੀਆਂ ਜਿਹੜੀਆਂ ਨੇ ਸਿਰਫ ਕਿਸਾਨੀ ਦੀਆਂ ਫ੍ਰੀ ਨਿਕਲਣਗੀਆਂ, ਕਿਸਾਨਾਂ ਦੀਆਂ ਗੱਡੀਆਂ ਹੀ ਫ੍ਰੀ ਨਿਕਲਣਗੀਆਂ, ਬਾਕੀ ਪ੍ਰਾਈਵੇਟ ਗੱਡੀਆਂ ਦੇ ਕੋਲੋਂ ਪੈਸੇ ਲਏ ਜਾਣਗੇ। ਤਾਂ ਇਹ ਦੇਖੋ, ਗੱਡੀਆਂ ਟੋਲ ਫ੍ਰੀ ਕਰ ਦਿੱਤੀਆਂ ਨੇ। ਟੋਲ ਇੱਥੇ ਕਰਨਾਲ ਦਾ ਇਹ ਟੋਲ ਹੈ, ਟੋਲ ਪਲਾਜ਼ਾ ਵੱਡਾ ਹੈ, ਤਾਂ ਇਹਨਾਂ ਦੇ ਕੋਲੋਂ ਪੈਸੇ ਜਿਹੜੇ ਆ ਕਿਸਾਨਾਂ ਦੇ ਕੋਲੋਂ ਨਹੀਂ ਲਏ ਜਾਣਗੇ। ਇੱਕ ਸੌ ਪੱਚੀ ਰੁਪਏ ਇੱਕ ਪਾਸੇ ਦੇ ਨੇ, ਜੇ ਡਬਲ ਸਾਈਡ ਤੇ ਆਉਂਗੇ ਤਾਂ ਇੱਕ ਸੌ ਨੱਬੇ ਰੁਪਏ ਹੈ। ਤਾਂ ਉਹ ਦੇਖੋ, ਇੱਕ ਸੌ ਪੱਚੀ ਰੁਪਏ ਆ। ਗੱਡੀਆਂ ਜਿਹੜੀਆਂ ਨੇ ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਆ ਰਹੀਆਂ ਨੇ। ਤਾਂ ਇੱਕ ਸੌ ਪੱਚੀ ਰੁਪਏ ਇੱਕ ਪਾਸੇ ਦੇ ਨੇ, ਦੋਵੇਂ ਪਾਸੇ ਦੇ ਲਾਉਂਗੇ ਤਾਂ ਡਬਲ ਟੋਲ ਲਾਉਂਗੇ ਤਾਂ ਇੱਕ ਸੌ ਨੱਬੇ ਰੁਪਏ ਦਾ ਪਵੇਗਾ। ਤਾਂ ਇਹ ਅੱਜ ਕਿਸਾਨਾਂ ਨੇ ਫ੍ਰੀ ਕਰ ਦਿੱਤਾ ਏ ਟੋਲ। ਅਸੀਂ ਇਸ ਵੇਲੇ ਕਰਨਾਲ ਦੇ ਟੋਲ ਤੇ ਖੜੇ ਆ, ਜਿੱਥੇ ਕਿਸਾਨਾਂ ਦੇ ਵੱਲੋਂ ਇਹ ਤਰਕ ਦਿੱਤਾ ਗਿਆ ਏ ਕਿ ਕਿਤੇ ਜਾਮ ਨਾ ਲੱਗ ਜਾਵੇ, ਬਹੁਤ ਲੰਬਾ ਸਫ਼ਰ ਅਜੇ ਪਿਆ ਆ, ਦਿੱਲੀ ਨੂੰ ਜਾਣਾ ਆ, ਇਸ ਕਰਕੇ ਅਸੀਂ ਟੋਲ ਕਿਸਾਨਾਂ ਦਾ ਲਈ ਫ੍ਰੀ ਕਰ ਦਿੱਤਾ ਏ।
ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, daily post punjabi, ਕਰਨਾਲ। ਕਿਸਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜੋਸ਼ ਇੰਨਾ ਹੈ ਕਿ ਕਰਨਾਲ ਦਾ ਟੋਲ ਫ੍ਰੀ ਕਰ ਦਿੱਤਾ ਹੈ। ਅਸੀਂ ਕਰਨਾਲ ਦੇ ਟੋਲ ਦੇ ਉੱਪਰ ਖੜੇ ਹਾਂ, ਪਰ ਕਿਸਾਨਾਂ ਨੇ ਕਿਹਾ ਹੈ ਕਿ ਅਸੀਂ ਟੋਲ ਨਹੀਂ ਕਿਸੇ ਨੂੰ ਲੈਣ ਦਿਆਂਗੇ। ਸਾਡੇ ਕਿਸਾਨ ਵੀਰ ਆਉਣੇ ਨੇ, ਕਿਸਾਨ ਭਾਈਚਾਰੇ ਦੇ ਲੋਕ ਆਉਣੇ ਨੇ, ਪਰ ਅਸੀਂ ਕਿਸੇ ਨੂੰ ਵੀ ਟੋਲ ਇੱਥੇ ਨਹੀਂ ਦੇਣ ਦੇਣਾ। ਜਿੰਨੀਆਂ ਵੀ ਗੱਡੀਆਂ ਨੇ, ਇਹ ਤੁਸੀਂ ਦੇਖੋ ਕਿ ਮੁਫਤ ਜਾ ਰਹੀਆਂ ਨੇ ਗੱਡੀ।